ਕਬੱਡੀ ਜਗਤ ਦੇ ਲਈ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਕਿਸੇ ਟਾਈਮ ਚੋਟੀ ਦਾ ਖਿਡਾਰੀ ਸੀ, ਜਿਸ ਦੀ ਹੁਣ ਦਰਦਨਾਕ ਮੌਤ ਹੋ ਚੁੱਕੀ ਹੈ। harjit bajakhana ਦਾ ਨਾਮ ਸਭ ਨੂੰ ਯਾਦ ਹੈ, ਪਤਾ ਹੈ ਸਭ, ਹਰ ਕੋਈ ਜਿਹੜਾ ਜਾਣਦਾ ਹੈ। ਤੇ harjit bajakhane ਨੂੰ ਟੱਕਰ ਦੇਣ ਵਾਲੇ ਇਸ ਚੋਟੀ ਦੇ ਜਾਫ਼ੀ ਦੇ ਨਾਲ ਦਰਦਨਾਕ ਭਾਣਾ ਵਾਪਰਿਆ ਹੈ। ਮਿੰਟਾਂ ਸਕਿੰਟਾਂ ਦੇ ਵਿੱਚ ਜਾਨ ਨਿਕਲ ਗਈ। ਗਿੱਦੜਬਾਹਾ ਦੇ ਕੋਲ ਪੈਂਦੇ ਪਿੰਡ ਗੁਰੂਸਰ ਤੋਂ ਖਬਰ ਸਾਹਮਣੇ ਆ ਰਹੀ ਹੈ। ਕਬੱਡੀ ਦੇ ਖਿਡਾਰੀ ਦੀ ਮੌਤ ਹੋ ਚੁੱਕੀ ਹੈ। ਕਿਸੇ ਸਮੇਂ ਚੋਟੀ ਦਾ ਖਿਡਾਰੀ ਸੀ, ਕਾਫੀ ਨਾਮ ਸੀ, ਆਪਣਾ ਨਾਮ ਬਣਾਇਆ ਸੀ ਕਬੱਡੀ ਜਗਤ ਦੇ ਵਿੱਚ, ਹਰ ਕੋਈ ਉਸ ਨੂੰ ਜਾਣਦਾ ਹੈ ਖਿਡਾਰੀ। ਹੁਣ ਤੂੜੀ ਬਣਾਉਂਦੇ ਸਮੇਂ ਉਸ ਦੇ ਨਾਲ ਅਜਿਹਾ ਦਰਦਨਾਕ ਭਾਣਾ ਵਾਪਰਿਆ ਕਿ ਹਮੇਸ਼ਾ ਦੇ ਲਈ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਿਆ। ਦੱਸਦੀ ਹੈ ਕਿ ਇਹ ਕਬੱਡੀ ਖਿਡਾਰੀ ਨਛੱਤਰ ਸਿੰਘ ਕੰਡਿਆਲੀ ਤਾਰਾਂ ਦੀ ਲਪੇਟ ਦੇ ਵਿੱਚ ਆ ਜਾਂਦਾ ਹੈ। ਤੂੜੀ ਬਣਾਉਣ ਵਾਲੀ ਮਸ਼ੀਨ ਦੇ ਵਿੱਚ ਅਜਿਹਾ ਲਪੇਟ ਦੇ ਵਿੱਚ ਆਇਆ ਕਿ ਉਸਦੀ ਇਸ ਹਾਦਸੇ ਦੇ ਵਿੱਚ ਦਰਦਨਾਕ ਮੌਤ ਹੋ ਚੁੱਕੀ ਹੈ। ਕਬੱਡੀ ਜਗਤ ਦੇ ਲਈ ਸਦਮਾ ਹੈ। ਕਿਸੇ ਸਮੇਂ ਚੋਟੀ ਦਾ ਖਿਡਾਰੀ ਸੀ। ਪਿੰਡ ਦੇ ਵਿੱਚ ਇਸ ਵਕਤ ਹਰ ਇੱਕ ਦੀ ਅੱਖ ਨਮ ਹੈ, ਕਿਉਂਕਿ ਕਾਫੀ ਨਾਮ ਬਣਾਇਆ ਸੀ, ਹਰ ਦੇ ਨਾਲ ਮਿਲਣਸਾਰ ਸੀ, ਹੱਸਦਾ ਸੀ ਹਰ ਕਿਸੇ ਦੇ ਨਾਲ। ਤੇ ਹੁਣ ਜਦੋਂ ਇਹ ਖਬਰ ਪੂਰੇ ਪਿੰਡ ਦੇ ਵਿੱਚ ਪਹੁੰਚਦੀ ਹੈ ਤੇ ਖਬਰ ਸੁਣ ਕੇ ਹਰ ਇੱਕ ਦੀ ਅੱਖ ਨਮ ਹੋ ਗਈ। ਘਰ ਦੇ ਵਿੱਚ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ ਲੋਕ ਵੱਡੀ ਗਿਣਤੀ ਦੇ ਵਿੱਚ ਪਹੁੰਚਦੇ ਨੇ। ਹਾਲਾਂਕਿ ਜ਼ਖਮੀ ਹਾਲਤ ਦੇ ਵਿੱਚ ਹਸਪਤਾਲ ਵੀ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਜ਼ਖਮਾਂ ਦੀ ਤਾਬ ਨਾ ਸਹਿੰਦਿਆਂ ਨਛੱਤਰ ਸਿੰਘ ਉਰਫ ਲੱਡੂ ਦੀ ਦਰਦਨਾਕ ਮੌਤ ਹੋ ਜਾਂਦੀ ਹੈ। ਸੋ ਤਸਵੀਰ ਤੁਹਾਡੇ ਨਾਲ ਸਕਰੀਨ ਤੇ ਸਾਂਝੀ ਕਰ ਰਹੇ ਹਾਂ। ਕਿਸੇ ਜਿਹੜੇ ਸਮੇਂ ਚੋਟੀ ਦਾ ਖਿਡਾਰੀ ਸੀ, ਵੱਡੇ ਵੱਡੇ ਖਿਡਾਰੀਆਂ ਨੂੰ ਮਾਤ ਪਾਉਂਦਾ ਸੀ ਤੇ ਅੱਜ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਿਆ। ਦਰਦਨਾਕ ਹਾਦਸੇ ਦਾ ਸ਼ਿਕਾਰ ਹੁੰਦਾ ਹੈ। ਤੂੜੀ ਬਣਾਉਣ ਵਾਲੀ ਮਸ਼ੀਨ ਦੀ ਲਪੇਟ ਦੇ ਵਿੱਚ ਆਉਂਦਾ ਹੈ, ਜਿਸ ਦੇ ਨਾਲ ਇਸ ਦੀ ਮੌਤ ਹੋ ਗਈ। ਹਾਲਾਂਕਿ ਬੜੇ ਧਿਆਨ ਦੇ ਨਾਲ ਕੰਮ ਕੀਤਾ ਜਾਵੇ, ਕਿਉਂਕਿ ਕਣਕ ਵਾਢੀ ਦਾ ਸਮਾਂ ਹੈ। ਅਜਿਹੇ ਦੇ ਵਿੱਚ ਲੋਕਾਂ ਨੂੰ ਲਾਪਰਵਾਹੀ ਵੀ ਨਹੀਂ ਵਰਤਣੀ ਚਾਹੀਦੀ, ਕਿਉਂਕਿ ਇੱਕ ਅਜਿਹੇ ਹਾਦਸੇ ਦਾ ਸ਼ਿਕਾਰ ਹੋਇਆ ਇੱਕ ਕਿਸਾਨ, ਜੋ ਕਿ ਕਿਸੇ ਸਮੇਂ ਕਬੱਡੀ ਦਾ ਖਿਡਾਰੀ ਸੀ, ਜਾਫੀ ਸੀ ਤਗੜਾ, ਉਸ ਦੇ ਨਾਲ ਇਹ ਦਰਦਨਾਕ ਭਾਣਾ ਵਾਪਰਿਆ। ਮਿੰਟਾਂ ਸਕਿੰਟਾਂ ਦੇ ਵਿੱਚ ਸਰੀਰ ਦੇ ਨਾਲ ਉਸ ਦੀ ਰੂਹ ਵੱਖ ਹੋ ਗਈ ਹੈ। ਪਰਿਵਾਰ ਦੇ ਵਿੱਚ ਇਸ ਵਕਤ ਰੌਣਕ ਰਲਾਉਣ ਹੈ। ਸੋ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਗਿੱਦੜਬਾਹਾ ਨੇੜਲੇ ਪਿੰਡ ਗੁਰੂਸਰ ਤੋਂ ਇਹ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਕਿਸਾਨ ਕਬੱਡੀ ਖਿਡਾਰੀ ਦੀ ਤੂੜੀ ਵਾਲੀ ਮਸ਼ੀਨ ਦੇ ਵਿੱਚ ਆਉਣ ਦੇ ਨਾਲ ਮੌਤ ਹੋ ਚੁੱਕੀ ਹੈ। ਖੇਤ ਦੇ ਵਿੱਚ ਕੰਡਿਆਲੀ ਤਾਰਾਂ ਲੱਗੀਆਂ ਸੀ, ਮਸ਼ੀਨ ਤੋਂ ਪਾਸੇ ਕਰਨ ਲੱਗਦਾ ਹੈ ਤੇ ਤੂੜੀ ਵਾਲੀ ਮਸ਼ੀਨ ਅਤੇ ਕੰਡਿਆਲੀ ਤਾਰਾਂ ਦੀ ਚਪੇਟ ਦੇ ਵਿੱਚ ਆ ਚੁੱਕਾ ਹੈ। ਸੋ ਇੱਕ ਵਾਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
ਮੇਰਾ ਨਾਮ ਸਰਜੀਤ ਸਿੰਘ ਹੈ ਜੀ। ਮੈਂ ਬਠਿੰਡੇ ਪੁਲਿਸ 'ਚ ਜੌਬ ਕਰਦਾ ਇੰਸਪੈਕਟਰ, ਬਤੌਰ ਇੰਸਪੈਕਟਰ। ਮੈਨੂੰ ਨਾ ਕੁਲਦੀਪ ਦਾ ਫੋਨ ਗਿਆ ਸ਼ਾਮ ਨੂੰ, ਕਹਿੰਦਾ ਆਪਣੇ ਨਾ ਜਾਫੀ ਸੀ ਜਿਹੜਾ ਕਬੱਡੀ ਪਲੇਅਰ ਲੱਡੂ ਦੀ ਮੌਤ ਹੋ ਗਈ। ਮੈਂ ਕਿਹਾ ਕਿਵੇਂ ਹੋ ਗਈ? ਸ਼ਾਮ ਦਾ ਟਾਈਮ ਸੀ, ਇਹ ਨਾ ਕਿਰਾਏ 'ਤੇ ਆਪਦਾ ਰੁਜ਼ਗਾਰ ਲੈ ਕੇ, ਟਰੈਕਟਰ ਲੈ ਕੇ ਅਤੇ ਲੋਕਾਂ ਦੇ ਤੂੜੀ ਬਣਾਉਂਦੇ ਸੀਗੇ। ਸ਼ਾਮ ਨੂੰ ਕਿਸੇ ਦੇ ਘਰੇ ਹੋਰ ਤੂੜੀ ਬਣਾ ਕੇ ਆ ਰਹੇ ਸੀ। ਰਸਤੇ ਦੇ ਵਿੱਚ ਇੱਕ ਸਾਡੇ ਹਰੀਆਂ ਦਾ ਘਰ ਆ ਪਿੰਡ ਦੇ ਵਿੱਚ, ਉਹਨਾਂ ਨੇ ਕਿਹਾ ਯਾਰ ਸਾਡੇ ਵੀ 2 ਕਿੱਲੇ ਦੀ ਤੂੜੀ ਬਣਾ ਦਿਓ। ਇਹਨਾਂ ਨੇ ਆਖਿਆ ਚੱਲ ਬਣਾ ਦਿੰਦੇ ਹਾਂ। ਉਹ ਜਦੋਂ ਤੂੜੀ ਬਣਾਉਂਦੇ ਸੀਗੇ, ਜਦੋਂ ਤੂੜੀ ਬਣਾਉਂਦੇ ਬਣਾਉਂਦੇ ਜਦੋਂ ਇੱਕ ਦੋ ਗੇੜੇ ਲਿਆਂਦੇ, ਵਿੱਚ ਤਾਰ ਆ ਗਈ। ਇਹ ਮੂਹਰੇ ਤੁਰ ਕੇ ਨਾ ਤਾਰ ਕੱਢਣ ਲੱਗਿਆ, ਇਹਦੇ ਮਲਾਵਾ ਪੈ ਗਿਆ ਗਿੱਟੇ ਨੂੰ, ਪੈਰ ਨੂੰ ਪੈ ਗਿਆ, ਪੈਰ ਨੂੰ ਉੱਧਰ ਖੰਭੇ ਨੂੰ ਕੱਸ ਪੈ ਗਈ ਤੇ ਉਹ ਵਿੱਚ ਆ ਗਿਆ। ਉਸ ਕਰਕੇ ਬਲੱਡ ਬਹੁਤ ਜ਼ਿਆਦਾ ਨਿਕਲਿਆ, ਉਸ ਕਰਕੇ ਇਹਦੀ ਮੌਤ ਹੋ ਗਈ। ਇਹ ਇੱਕ ਸਮਾਜ ਸੇਵੀ ਬੰਦਾ ਸੀ, ਕਿਉਂਕਿ ਜਦੋਂ ਵੀ ਕਿਸੇ ਵੱਧ ਵੱਧ ਟੂਰਨਾਮੈਂਟ ਕਰਾਉਂਦੇ ਸੀ ਪਿੰਡ 'ਚ, ਤੇ ਟੂਰਨਾਮੈਂਟ 'ਚ ਵੱਧ ਚੜ੍ਹ ਕੇ ਹਿੱਸਾ ਲੈਂਦਾ ਸੀ। ਲੰਗਰ ਕਮੇਟੀ 'ਚ ਜਿੱਥੇ ਵੀ ਇਹਦੀ ਡਿਊਟੀ ਲਾਉਂਦੇ ਸੀ, ਵੱਧ ਚੜ੍ਹ ਕੇ ਹਿੱਸਾ ਯੋਗਦਾਨ ਪਾਉਂਦਾ ਸੀ ਆਪਦਾ। ਸਮਾਜ ਸੇਵੀ ਇਹ ਪਹਿਲਾਂ ਤਾਂ ਵਿਚਾਰਾ ਆਪਦੇ ਇਹ ਤਿੰਨ ਚਾਰ ਭੈਣਾਂ ਸੀਗੀਆਂ ਜੀ, ਗਰੀਬ ਪਰਿਵਾਰ 'ਚੋਂ ਸੀਗੇ। ਇਹਨਾਂ ਨੇ ਪਹਿਲਾਂ ਤਾਂ ਕਿਰਾਏ 'ਤੇ ਟਰੈਕਟਰ ਚਲਾਉਂਦਾ ਹੁੰਦਾ ਸੀਗਾ, ਟਰੈਕਟਰ ਚਲਾ ਕੇ ਕਿਰਾਏ ਕਰੂਏ ਲਾ ਕੇ ਆਪਦਾ ਟਾਈਮ ਪਾਸ ਕਰਦਾ। ਤਿੰਨ ਚਾਰ ਭੈਣਾਂ ਸੀ, ਉਹ ਵਿਆਹੀਆਂ ਨੇ। ਹੁਣ ਇਹ ਵਿਚਾਰਾ ਸੌਖਾ ਹੋਇਆ ਸੀਗਾ, ਹੁਣ ਇਹਨੇ ਆਪਦਾ ਟਰੈਕਟਰ ਦੀ ਕਮੈਨ ਲਈ ਸੀਗੀ ਤੇ ਹੁਣ ਇਹ ਹਾਦਸਾ ਵਾਪਰ ਗਿਆ। ਜਿਹੜੀ ਸਾਡੀ ਨਾ ਟੀਮ ਦੀ, ਉਦੋਂ ਨਾ ਸਾਨੂੰ ਲੋਕ ਸਾਈਆਂ ਦੇ ਕੇ ਜਾਂਦੇ ਹੁੰਦੇ ਸੀਗੇ। ਮੈਂ, ਕੁਲਦੀਪ, ਅਮਰਜੀਤ ਪਹਿਲਾਂ ਹੀ ਪੰਜਾਬ ਪੁਲਿਸ 'ਤੇ ਇੱਕ ਬਿੰਦਰਪਾਲ ਸੀ ਸਾਡੇ। ਅਸੀਂ ਪਹਿਲਾਂ ਹੀ ਇਹ ਬਤੌਰ ਤੌਰ 'ਤੇ ਨਾ ਇਹ ਘੱਟ ਪੜ੍ਹੇ ਸੀਗੇ।
ਇਹਨਾਂ ਨੂੰ ਨੌਕਰੀ ਕਿਉਂ ਨਹੀਂ ਮਿਲੀ?
ਇਹਨਾਂ ਬਤੌਰ ਸਾਡੀ ਨਾ ਨੈਸ਼ਨਲ ਸਕੂਲ ਦੀ ਟੀਮ ਸੀ, ਬਲਵਿੰਦਰ PTI ਸੀ, ਸਾਡੇ ਪਿੰਡ ਦੇ ਪਲੇਅਰ ਬਹੁਤ ਜ਼ਿਆਦਾ ਉਹਨਾਂ ਨੇ ਪੈਦਾ ਕੀਤੇ। ਉਹਦੇ ਵਿੱਚ ਨਾ ਅਸੀਂ ਨੈਸ਼ਨਲ ਲੈਵਲ 'ਤੇ, ਇੰਟਰਨੈਸ਼ਨਲ ਲੈਵਲ 'ਤੇ ਸਾਡੇ ਪਲੇਅਰ ਪਿੰਡ ਦੇ ਖੇਡ ਕੇ ਆਏ ਆ। ਉਹਦਾ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਸੀ, ਉਹਦੇ ਕਰਕੇ ਸਾਨੂੰ ਜੋਬ ਮਿਲੀ ਸਾਰੇ ਪਲੇਅਰਾਂ ਨੂੰ। ਜਦੋਂ ਨਾ ਸਾਡਾ ਟੂਰਨਾਮੈਂਟ ਪਹਿਲਾਂ ਅਸੀਂ ਨੈਸ਼ਨਲ ਖੇਡਦੇ ਸਾਰੇ, ਮੁੜ ਕੇ ਅਸੀਂ ਪਿੰਡ ਵਾਰ ਕਬੱਡੀ ਖੇਡਣ ਲੱਗ ਗਏ। ਉਦੋਂ ਸਾਨੂੰ ਨਾ ਸਾਈਆਂ ਦੇ ਕੇ ਜਾਂਦੇ ਸੀਗੇ ਵੀ ਜਦੋਂ ਵੀ ਜੇ ਕਿਸੇ ਦਾ ਕੋਈ ਮੁਕਾਬਲਾ ਕਰਾਉਣਾ ਹੁੰਦਾ ਸੀ ਨਾ, ਅੱਗੇ ਹੋਣ ਵਾਲੀ ਕਬੱਡੀ ਨਹੀਂ, ਜਿਵੇਂ ਵੀ 8-8, 8-8 ਮਿੰਟ ਦੇ ਉੱਤੇ, 2-2 ਮਿੰਟ ਦੇ ਉੱਤੇ, 15-5 15, 20-5 20, ਉਦੋਂ ਮੈਚ ਐਂ ਹੁੰਦੇ ਸੀਗੇ ਅੜ ਕੇ, ਜਿਵੇਂ ਇੰਡੀਆ ਤੇ ਪਾਕਿਸਤਾਨ ਦਾ ਹੁੰਦਾ। ਉਦੋਂ ਲੋਕ ਸਾਨੂੰ ਨਾ ਸਾਈਆਂ ਦੇ ਕੇ ਜਾਂਦੇ ਹੁੰਦੇ ਸੀ। ਜਿਹੜਾ ਲੱਡੂ ਸੀਗਾ, ਇਹ ਮੇਰੇ ਨਾਲ ਜਾਫੀ ਸੀਗਾ ਬਹੁਤ ਟੌਪ ਦਾ। ਇੱਕ ਕੰਨੀ ਤੇ ਕੁਲਦੀਪ ਹੁੰਦਾ ਸੀ, ਸੈਕਿੰਡ ਮੇਰੇ ਨਾਲ ਲੱਡੂ ਹੁੰਦਾ ਸੀਗਾ। ਲੱਡੂ ਇੱਕ ਖੇਤੀ ਕਰਨ ਦੇ ਤੌਰ 'ਤੇ ਜਦੋਂ ਇਹ ਪਿੰਡ 'ਚ ਕਿਰਾਏ ਕਰੂਏ ਖੇਤ ਹੁੰਦਾ ਸੀ ਜਾਂ ਕਿਰਾਏ ਲਾਉਂਦਾ ਸੀ ਜਾਂ ਖੇਤੀ ਦਾ ਕੰਮ ਕਰਦਾ ਸੀ, ਇਹਨੂੰ ਧੱਕੇ ਨਾਲ ਅਸੀਂ ਲਿਆਉਂਦੇ ਸੀ, ਖੇਤੋਂ ਜਾ ਕੇ ਬਹੁਤ ਵਾਰੀ ਲੈ ਕੇ ਆਏ ਹਾਂ। ਐਡਾ ਵਧੀਆ ਸੁਭਾਅ ਦਾ ਸੀਗਾ ਨਾ, ਹਸਮੁਖ ਸੀਗਾ। ਇਹਨੇ ਕਦੇ ਨਾ ਨਹੀਂ ਕੀਤਾ ਸੀ ਪਾਣੀ, ਕਿਉਂਕਿ ਪਾਣੀ ਦੀ ਵਾਰੀ ਕਿਉਂ ਨਾ ਹੋਵੇ, ਪਾਣੀ ਦੀ ਵਾਰੀ ਇੱਕ ਜੱਟ ਦੀ ਅਹਿਮ ਹੁੰਦੀ ਹੈ।
ਇਹ ਪਾਣੀ ਲਾਉਂਦਾ ਵੀ ਅਸੀਂ ਬਹੁਤ ਵਾਰੀ ਵਿਚਾਲੇ ਛੁਡਾ ਕੇ ਲਿਆਏ ਆ, ਤੇ ਉਦੋਂ ਜਾ ਕੇ ਫਿਰ ਇਹਨੇ ਦੇਸੂ ਯੋਧੇ ਵਾਲੇ ਮੱਟੂ ਨੂੰ ਬੱਲੂਆਂ ਨੇ ਬਹੁਤ ਜੱਫੇ ਲਾਏ, ਜਿਹਨੂੰ ਅਸੀਂ ਵਨ ਸਾਈਡਡ ਮੈਚ ਹਰਾਇਆ ਉਹਨੂੰ। ਹਰਿਆਣੇ ਟੀਮ ਦੇਸੂ ਯੋਧਾ। ਇੱਕ ਮੁੜ ਕੇ ਸਾਡਾ ਆਦਨੀਏ ਮੈਚ ਪਿਆ, ਉਹਦੇ ਵਿੱਚ ਇਹਨੇ ਥਾਂਦੇ ਵਾਲੇ ਗੁਰਮੀਤ ਨੂੰ ਜੱਫੇ ਲਾਏ। ਉਹਦੇ ਕਰਕੇ ਕਈ ਵਾਰੀ ਤਾਂ ਅਸੀਂ ਨਾ ਲੱਡੂ ਕਰਕੇ ਜਿੱਤਦੇ ਰਹੇ ਹਾਂ। ਗੁਰੂ ਸਰ ਦੀ ਟੀਮ ਹੈ ਨਾ ਜਿਹੜੀ, ਉਹ ਲੱਡੂ ਕਰਕੇ ਜਿੱਤਦੀ ਰਹੀ ਹੈ। ਜਾਂ ਕੁਲਦੀਪ ਬਹੁਤ ਵਧੀਆ ਜਾਫੀ ਸੀ, ਪਿੰਦਰ ਸੀ, ਮੈਂ ਸੀਗਾ, ਅਮਰਜੀਤ ਸਾਡਾ ਰੇਡਰ ਸੀਗਾ। ਬਹੁਤ ਵਧੀਆ ਨਾਮਵਰ ਟੀਮ ਸੀ ਸਾਡੀ। harjit bajakhane ਨਾਲ ਵੀ ਮੈਚ ਪਿਆ ਸਾਡਾ। ਬਹੁਤ ਝੜਫਾਂ ਇਹਨੇ ਲਈਆਂ, ਕਿਉਂਕਿ ਗੱਲ ਪਤਾ ਕੀ ਹੈ, ਜਿਹੜਾ harjit ਦਾ weight ਜ਼ਿਆਦਾ ਸੀਗਾ, harjit ਦਾ 1 ਕੁਇੰਟਲ 20 ਕਿਲੋ ਸੀਗਾ, ਇਹਦਾ weight ਘੱਟ ਸੀਗਾ। Weight ਘੱਟ ਕਰਕੇ ਨਾ ਤੇ ਪਰ ਝੜਫਾ ਫੜਿਆ ਵਰਗਾ ਕਰ ਦਿੰਦਾ ਸੀ ਕੰਮ ਨੂੰ। ਇਹ ਨਾ ਸਾਡੀ ਜਿਹੜਾ ਸਾਡੀ ਮੰਗ ਹੈ, ਇਹ ਸਪੋਰਟਸ ਕਲੱਬਾਂ ਤੇ ਖਿਡਾਰੀਆਂ ਨੂੰ, ਇਹ ਗਰੀਬ ਪਰਿਵਾਰ ਦੀ ਅਸੀਂ ਸੋਚ ਰਹੇ ਹਾਂ। ਮੈਂ ਤੇ ਕੁਲਦੀਪ ਨੇ ਗੱਲ ਕੀਤੀ ਹੈ, ਹੋਰ ਪਲੇਅਰਾਂ ਨਾਲ ਵੀ ਅਸੀਂ ਗੱਲ ਕਰ ਰਹੇ ਹਾਂ। ਕਲੱਬਾਂ ਨੂੰ ਵੀ ਮਦਦ ਕਰਨੀ ਚਾਹੀਦੀ ਹੈ, ਸਾਡੇ ਪਿੰਡ ਦੀ ਕਲੱਬ ਨੂੰ ਵੀ ਕਰਨੀ ਚਾਹੀਦੀ ਸਪੈਸ਼ਲ, ਮੋਹਤਬਰ ਬੰਦਿਆਂ ਨੂੰ ਵੀ ਕਰਨੀ ਚਾਹੀਦੀ ਹੈ, ਲੀਡਰਾਂ ਨੂੰ ਵੀ ਕਰਨੀ ਚਾਹੀਦੀ ਹੈ ਤੇ ਸਰਕਾਰ ਨੂੰ ਵੀ ਕਰਨੀ ਚਾਹੀਦੀ ਹੈ। ਸਾਰਿਆਂ ਨੂੰ ਸਹਿਯੋਗ ਦੇਣਾ ਚਾਹੀਦਾ, ਕਿਉਂਕਿ ਉਹਦੀ ਬੇਟੀ ਵਿਆਹੁਣ ਵਾਲੀ ਹੈ ਤੇ ਘਰ ਦੇ ਪਰਿਵਾਰ ਮੈਂਬਰ ਦਾ ਜਿਹੜਾ ਹੋਰ ਗੁਜ਼ਾਰਾ ਬਹੁਤ ਮੁਸ਼ਕਲ ਚੱਲਦਾ। ਉਹ ਨੇਕ ਸੁਭਾਅ ਦਾ ਬੰਦਾ ਸੀ, ਸਮਾਜ ਸੇਵੀ ਸੀ। ਇੱਕ ਵਾਰੀ ਪਤਾ ਕੀ ਹੋਇਆ, ਮੈਨੂੰ ਕੁਲਦੀਪ ਨੇ ਦੱਸਿਆ, ਕਹਿੰਦਾ ਸਰਦੀਆਂ ਦਾ ਟਾਈਮ ਸੀ, ਸਰਦੀਆਂ ਪੋਹ ਮਾਘ ਦੇ ਮਹੀਨੇ ਦੇ ਵਿੱਚ ਕੋਈ ਪਾਣੀ ਦੇ ਵਿੱਚ ਨਹੀਂ ਵੜਦਾ ਗਾ, ਪਾਣੀ ਲਾਉਣ ਜਾਣ ਤੋਂ ਡਰਦਾ ਗਾ। ਇਹਨੇ ਨਹਿਰ ਦੇ ਵਿੱਚ ਗਾਈਆਂ ਡਿੱਗ ਪਈਆਂ, ਗਾਈਆਂ ਦੀ ਇਹਨੇ ਵਿੱਚ ਵੜ ਕੇ, ਨਹਿਰ ਦੇ ਵਿੱਚ ਵੜ ਕੇ ਜਾਨ ਬਚਾਈ। ਐਦਾਂ ਦਾ ਸਮਾਜ ਸੇਵੀ ਸੀ ਬੰਦਾ। ਸਾਨੂੰ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਕਬੱਡੀ ਨੂੰ, ਕਬੱਡੀ ਨੂੰ ਵੀ, ਸਾਡੇ ਪਿੰਡ ਨੂੰ ਵੀ ਪੈ ਗਿਆ। ਅਸਲ ਵਿੱਚ ਸਾਡੇ ਪਿੰਡ ਦੇ ਵਿੱਚ ਨਾ ਅੱਜ ਰੋਟੀ ਨਹੀਂ ਪੱਕੀ ਗਈ। ਜਦੋਂ ਮੈਂ ਤੇ ਕੁਲਦੀਪ ਪਹਿਲਾਂ ਗਏ, ਅਸੀਂ ਘਰੇ ਗਏ ਉਹਨਾਂ ਦੇ, ਐਂ ਮਾਤਮ ਛਾਇਆ ਪਿਆ ਸੀਗਾ ਤੇ ਕਿਸੇ ਨੇ ਰੋਟੀ ਨਹੀਂ ਖਾਧੀ ਗੀ, ਕਿਉਂਕਿ ਇਹ ਹਰੇਕ ਦੇ ਦੁੱਖ ਸੁੱਖ ਦੇ ਵਿੱਚ ਦੁੱਖ ਸੁੱਖ ਵੰਡਾਉਂਦਾ ਹਰੇਕ ਬੰਦੇ ਦਾ। ਨਾਂ ਸਰਜੀਤ।